ਵੀ ਰਹੇਗਾ ਤੇ ਇਸ ਦੇ ਨਾਲ ਹੀ ਹਰਜਿੰਦਰ ਸਿੰਘ ਧਾਮੀ ਨੂੰ ਹਟਾਇਆ ਗਿਆ, ਉਸ ਨੂੰ ਲੈ ਕੇ ਵੀ ਚਰਚਾ ਕੀਤੀ ਜਾ ਸਕਦੀ ਹੈ। ਫਿਲਹਾਲ ਖਬਰਾਂ ਦੇ ਵਿੱਚ ਅੱਗੇ ਵਧਾਂਗੇ। Batala ਦੇ ਰਹਿਣ ਵਾਲੇ ਸਾਜਨ ਬਾਬਾ ਨਾਮ ਦੇ ਨੌਜਵਾਨ ਨੂੰ ਕੁਦਰਤ ਨੇ ਬੇਹੱਦ ਸੁਰੀਲੀ ਆਵਾਜ਼ ਬਖਸ਼ੀ ਹੈ ਤੇ ਉਸਨੇ ਰਿਆਜ਼ ਦੇ ਨਾਲ ਆਪਣੀ ਇਸ ਆਵਾਜ਼ ਨੂੰ ਹੋਰ ਵੀ ਨਿਖਾਰਿਆ ਹੈ। ਦੱਸਦੇ ਕਿ ਪਰ ਟਾਈਲ ਪੱਥਰ ਲਗਾਉਣ ਦੀ ਮਜ਼ਦੂਰੀ ਕਰਨ ਵਾਲੇ ਸਾਜਨ ਬਾਬਾ ਦੇ ਰਾਹ ਦੇ ਵਿੱਚ ਗਰੀਬੀ ਰੋੜਾ ਬਣ ਰਹੀ ਹੈ। ਇਸ ਦੇ ਕਰਕੇ ਉਹ ਮੁਕਾਮ ਉਹ ਹਾਸਲ ਨਹੀਂ ਕਰ ਪਾ ਰਿਹਾ ਜੋ ਇਸ ਮੁਕਾਮ ਦਾ ਉਹ ਸਹੀ ਹੱਕਦਾਰ ਹੈ। ਸੂਫੀ ਗਾਇਕੀ ਅਤੇ ਭਜਨ ਗਾਉਣਾ ਉਸ ਨੂੰ ਪਸੰਦ ਹੈ ਅਤੇ ਉਸ ਦਾ ਪਹਿਲਾ ਭਜਨ ਵੀ ਰਿਕਾਰਡ ਹੋ ਚੁੱਕਿਆ ਹੈ, ਪਰ ਅਜੇ ਤੱਕ ਉਸ ਨੂੰ ਆਪਣੇ ਹੁਨਰ ਨੂੰ ਦੁਨੀਆ ਦੇ ਸਾਹਮਣੇ ਪੇਸ਼ ਕਰਨ ਲਾਇਕ ਯੋਗ ਮੰਚ ਮੁਹੱਈਆ ਨਹੀਂ ਹੋਈ ਹੈ।
ਬਾਬਾ ਜੀ।
ਬਾਬਾ ਜੀ, ਇਹ ਕਿਵੇਂ ਤੇ ਕਦੋਂ ਸ਼ੌਂਕ ਪਿਆ ਗਾਇਕੀ ਦਾ?
ਮੈਨੂੰ ਤਕਰੀਬਨ 7 ਸਾਲ ਤੋਂ ਸ਼ੌਂਕ ਹੈਗਾ ਉਮਰ ਦੇ, ਠੀਕ ਹੈ ਜੀ।
ਹੂੰ
ਤੇ ਮੇਰੇ ਫਾਦਰ ਸਾਹਿਬ ਵੀ ਗਾਉਂਦੇ ਸੀਗੇ, ਉਹ ਕੋ ਗ੍ਰੈਂਡਫਾਦਰ ਸਾਹਿਬ ਵੀ ਗਾਉਂਦੇ ਸੀ, ਉਹਨਾਂ ਫਾਦਰ ਸਾਹਿਬ ਤੋਂ ਸ਼ੌਂਕ ਪਿਆ ਜੀ।
ਹੂੰ ਹੂੰ।
ਹਾਂਜੀ ਹਾਂਜੀ।
ਬਹੁਤ ਮਹਿੰਗਾ ਸ਼ੌਂਕ ਆ, ਘਰ ਦੇ ਹਾਲਾਤ ਕੀ ਕਹਿੰਦੇ ਆ?
ਘਰ ਦੇ ਹਾਲਾਤ ਜੇ ਦੇਖਿਆ ਜਾਵੇ ਤੇ ਉਸ ਹਿਸਾਬ ਨਾਲ ਤਾਂ ਸ਼ੌਂਕ ਨਹੀਂ ਹੈਗਾ ਇਹ।
ਹੂੰ।
ਲੇਕਿਨ ਇਹ ਹੈ ਕਿ ਇੱਕ ਉਮੀਦ ਆਪਣੀ ਮਿਹਨਤ ਦੇ ਸਦਕੇ, ਗੁਰੂਆਂ ਦੇ ਸਦਕੇ ਕਿ ਇੱਕ ਦਿਨ ਮੰਜ਼ਿਲ ਤੇ ਪਹੁੰਚਾਂਗੇ ਜ਼ਰੂਰ।
ਠੀਕ ਹੈ। ਤੇ ਉਸਤਾਦ ਕਿਹੜੇ ਧਾਰ ਰੱਖੇ ਆ ਤੇ ਕਿੰਨਾ ਰਿਆਜ਼ ਕਰਦੇ ਹੋ?
ਹਾਂਜੀ, ਉਸਤਾਦਾਂ ਨੇ ਬੜਾ ਕੁਛ ਦੱਸਿਆ ਜੀ। ਮੇਰੇ ਉਸਤਾਦ ਹੈਗੇ ਜੀ ਲਖਵਿੰਦਰ ਖਹਿਰਾ ਜੀ, ਉਹਨਾਂ ਦੇ ਕਾਫੀ ਵੀ ਗਾਣੇ ਆ ਚੁੱਕੇ ਆ, ਠੀਕ ਹੈ, ਉਹਨਾਂ ਦੇ, ਤੇ ਉਹਨਾਂ ਨੇ ਬੜੀ ਮਿਹਨਤ ਕਰੀ ਹੈ ਜੀ ਉਸਤਾਦਾਂ ਨੇ।
ਹੂੰ। ਗਾਇਕ ਕੌਣ ਕੌਣ ਪਸੰਦ ਹੈ?
ਗਾਇਕ ਜੀ ਆਪਣਾ ਮਾਸਟਰ ਸਲੀਮ ਜੀ ਤੇ ਕਮਲ ਖਾਨ ਜੀ।
ਹੁਣ ਤੱਕ ਮਿਲੇ ਕਦੀ ਉਹਨਾਂ ਨੂੰ?
ਸਲੀਮ ਜੀ ਨੂੰ ਮਿਲਿਆ ਮੈਂ, ਉਸਤਾਦ ਸਲੀਮ ਜੀ ਨੂੰ, ਉਹਨਾਂ ਨੂੰ ਮਿਲਿਆ, ਕਮਲ ਖਾਨ ਜੀ ਨੂੰ ਹਾਲੇ ਤੱਕ ਨਹੀਂ ਮਿਲਿਆ।
ਕੀ ਹੌਸਲਾ ਦਿੱਤਾ ਉਹਨਾਂ ਨੇ ਫਿਰ ਤੁਹਾਨੂੰ?
ਉਹਨਾਂ ਨੇ ਬੜਾ ਹੌਸਲਾ ਦਿੱਤਾ ਕਿ ਗਾਓ ਤੇ ਛਾ ਜਾਓ।
ਠੀਕ।
ਹਾਂਜੀ ਹਾਂਜੀ। ਉਹਨਾਂ ਨੂੰ ਮਿਲਾਇਆ ਜਿਨ੍ਹਾਂ ਨੇ, ਮੈਂ ਉਹਨਾਂ ਦਾ ਵੀ ਨਾਮ ਲੈਣਾ ਚਾਹਾਂਗਾ, ਕਿਉਂਕਿ ਜੇ ਮੈਂ ਉਹਨਾਂ ਦਾ ਨਾਮ ਨਹੀਂ ਲੈਂਦਾ ਤੇ ਫਿਰ ਮੇਰੇ ਵਾਸਤੇ ਇਹ ਗੱਲ ਚੰਗੀ ਨਹੀਂ, ਕਿਉਂਕਿ ਪਹਿਲੀ ਮੇਰਾ ਭਜਨ ਜਿਹੜਾ ਉਹਨਾਂ ਨੇ ਕਰਵਾਇਆ ਰਾਜੂ ਹਰੀਪੁਰੀਆ ਸਾਹਿਬ ਨੇ, ਠੀਕ ਹੈ ਜੀ, RH music ਤੇ ਲਾਂਚ ਉਹਨਾਂ ਨੇ ਕੀਤਾ, ਉਹਨਾਂ ਦੇ ਆਪਣੇ ਚੈਨਲ ਤੋਂ, ਠੀਕ ਹੈ। ਉਹ 'ਤੇ ਜਾ ਕੇ ਸਰਚ ਕਰੋ ਤੇ ਆਪਣਾ ਭਜਨ ਸੁਣੋ ਤੇ ਪਿਆਰ ਦਿਓ, ਸ਼ੇਅਰ, ਲਾਈਕ, ਕਮੈਂਟ ਕਰੋ, ਸਬਸਕ੍ਰਾਈਬ ਵੀ ਕਰੋ ਚੈਨਲ ਨੂੰ।
ਪਹਿਲੀ ਕਮਾਈ ਯਾਦ ਆ ਕੋਈ ਇਸ ਕੰਮ ਤੋਂ ਕੀਤੀ ਹੋਵੇ ਤੇ ਕਿੱਥੇ ਖਰਚੀ?
ਪਹਿਲੀ ਕਮਾਈ ਆਪਾਂ ਜੀ ਕੀਤੀ 2013 ਦੀ ਕੀਤੀ ਤੇ ਪਹਿਲੀ ਸਟੇਜ ਲਾਈ ਸੀ 2013 ਚ, ਉਹਦੀ ਕਮਾਈ ਮੈਨੂੰ ਯਾਦ ਹੈ ਕਿ ਤਕਰੀਬਨ 300 ਰੁਪਏ ਮਿਲਿਆ ਸੀ।
ਅੱਛਾ।
ਹਾਂਜੀ ਹਾਂਜੀ।
ਖਰਚੇ ਕਿੱਥੇ ਕੀਤਾ ਹੈ?
ਉਹ ਖਰਚੇ ਮੰਮਾ ਨੂੰ ਪੈਸੇ ਦਿੱਤੇ ਸੀ ਉਹ ਮੈਂ।
ਕੀ ਸੁਪਨਾ ਕੀ ਹੈਗਾ?
ਸੁਪਨਾ ਇਹ ਹੈ ਕਿ ਮੈਂ ਗਾਇਕੀ 'ਚ ਅੱਗੇ ਜਾਵਾਂ ਤੇ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰਾਂ ਤੇ ਉਹਨਾਂ ਨੂੰ ਹਰ ਉਹ ਸੁੱਖ ਦੇ ਸਕਾਂ ਜਿਹੜਾ ਉਹ ਡਿਜ਼ਰਵ ਕਰਦੇ ਨੇ।
ਰਿਆਜ਼ ਕਿੰਨਾ ਚਿਰ ਚੱਲਦਾ ਫਿਰ ਰੋਜ਼ਾਨਾ?
ਰਿਆਜ਼ ਰੋਜ਼ਾਨਾ ਚੱਲਦਾ ਜੀ, 2 ਘੰਟੇ ਸਵੇਰੇ, 2 ਘੰਟੇ ਸ਼ਾਮ ਨੂੰ।
ਕਿਸ ਤਰੀਕੇ ਦਾ ਜ਼ਿਆਦਾ ਗਾਣੇ ਪਸੰਦ ਕਰਦੇ ਹੋ ਗਾਣੇ?
ਮੈਂ ਜੀ ਭਜਨ ਜ਼ਿਆਦਾ ਪਸੰਦ ਕਰਦਾ ਗਾਣੇ।
ਹੂੰ।
ਹਾਂਜੀ, ਭਜਨ, ਮਾਤਾ ਰਾਣੀ ਦੇ ਭਜਨ ਹੋ ਗਏ, ਭੋਲੇ ਸ਼ੰਕਰ ਜੀ ਦੇ ਹੋ ਗਏ ਤੇ ਸੂਫੀ ਮੈਟਰ ਜ਼ਿਆਦਾ।
ਵੈਸੇ ਪਰਿਵਾਰ ਦਾ ਗੁਜ਼ਾਰਾ ਚਲਾਉਣ ਲਈ ਕੀ ਕੁਛ ਕਰਦੇ ਹੋ?
ਪਰਿਵਾਰ ਦਾ ਗੁਜ਼ਾਰਾ ਚਲਾਉਣ ਵਾਸਤੇ ਜੀ ਟਾਇਲ ਪੱਥਰ ਦਾ ਕੰਮ ਕਰਦਾ।
ਕੀ ਲੱਗਦਾ ਕਿਉਂ ਹਾਲੇ ਉਹ ਮੁਕਾਮ ਨਹੀਂ ਹਾਸਲ ਹੋ ਪਾਇਆ?
ਚਲੋ, ਇੱਕ ਹਰ ਚੀਜ਼ ਦਾ ਇੱਕ ਸਮਾਂ ਹੁੰਦਾ, ਪਰ ਇਹ ਹੈ ਕਿ ਮੈਨੂੰ ਮੇਰੀ ਅਪੀਲ ਹੈ ਕਿ ਦੇਖੋ, ਸਭ ਕੁਝ ਜਨਤਾ ਹੀ ਕਰਨ ਵਾਲੀ ਹੈ।
ਹੂੰ।
ਦੁਨੀਆ ਜੇ ਜਨਤਾ ਚਾਹਵੇ ਤੇ ਹਰ ਸ਼ੋਅ ਫਰਸ਼ ਤੇ।